ਆ ਭਾਸ਼ਣ ਦੇ ਵਿੱਚ ਜ਼ਿਕਰ ਕੀਤਾ ਕਿ ਜੀ ਭਾਰਤ ਆਤਮ ਨਿਰਭਰ ਹੋ ਗਿਆ ਆਤਮ ਨਿਰਭਰ ਹੋ ਗਿਆ ਸਭ ਤੋਂ ਪਹਿਲਾਂ ਜੇ ਭਾਰਤ ਨੂੰ ਆਤਮ ਨਿਰਭਰ ਕਰਨ ਦਾ ਕੰਮ ਕੀਤਾ ਤਾਂ ਸਾਡੇ ਪੰਜਾਬ ਦੇ ਕਿਸਾਨਾਂ ਨੇ ਕੀਤਾ ਤੇ ਅੱਜ ਦੁੱਖ ਦੀ ਗੱਲ ਹੈ ਕਿ ਜਿਹੜੇ ਕਿਸਾਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਂਦੀਆ ਜੋਂਨਾਂ ਨੂੰ ਦਿੱਲੀ ਆਉਣ ਤੋਂ ਵੀ ਰੋਕਿਆ ਜਾ ਰਿਹਾ ਉੱਥੇ ਯੁੱਧ ਦੇ ਮੈਦਾਨ ਤੋਂ ਲੈ ਕੇ ਖੇਡ ਦੇ ਮੈਦਾਨਾਂ ਤੱਕ ਹਰ ਜਗ੍ਹਾ ਪੰਜਾਬੀਆਂ ਦਾ ਇਸ ਦੇਸ਼ ਦੇ ਲਈ ਬਹੁਤ ਵੱਡਾ ਜਿਹੜਾ ਕੰਟ੍ਰਿਬਿਊਸ਼ਨ ਹੈ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਉਹ ਰਿਆ ਪਰ ਸਰ ਸਾਨੂੰ ਪੰਜਾਬੀਆਂ ਨੂੰ ਭੀਖ ਨਹੀਂ ਮੰਗਣੀ ਆਉਂਦੀ ਅਸੀਂ ਜਿੱਥੇ ਜਾਂਦੇ ਆ ਮਿਹਨਤ ਕਰਕੇ ਆਪਣਾ ਮੁਕਾਮ ਬਣਾਉਂਦੇ ਆ ਜੋ ਪੰਜਾਬ ਤੇ ਕਦੇ ਭੀੜ ਪਈ ਸਾਡਾ ਕਦੇ ਕੇਂਦਰ ਨੇ ਸਾਥ ਨਹੀਂ ਦਿੱਤਾ ਜਦੋਂ ਪੰਜਾਬ ਤੇ ਕਾਲਾ ਦੌਰ ਆਇਆ ਉਹਦਾ ਬੋਝ ਵੀ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਉਹ ਪਾਇਆ ਗਿਆ ਅਸੀਂ ਕੋਈ ਭੀਖ ਨਹੀਂ ਮੰਗਦੇ ਅਸੀਂ ਆਪਦਾ ਹੱਕ ਹੈ ਜਿਹੜਾ ਉਹ ਮੰਗਦੇ ਆ ਜੇ ਸੁਪਿਆ ਨੂੰ ਕੋਈ ਟੈਕਸੇਬਲ ਬਣਾ ਦਿੰਦੇ ਹੋ ਪ੍ਰਧਾਨ ਮੰਤਰੀ ਸਪੈਸ਼ਲ ਪੈਕੇਜ ਦੇ ਦਿੰਦੇ ਆ ਤੇ ਸਾਡਾ ਜਿਹੜਾ ਵਣਦਾ ਕਿਉਂ ਵੀ ਰੋਕਿਆ ਜਾਂਦਾ 6000 ਕਰੋੜ ਰੁਪਏ ਸਾਡਾ ਆਰਜੀਐਮ ਦਾ ਰੁਕਿਆ ਹੋਇਆ 1000 ਕਰੋੜ ਰੁਪਏ ਸਾਡਾ ਐਨਐਚਐਮ ਦਾ ਰੁਕਿਆ 557 ਕਰੋੜ ਰੁਪਏ ਸਾਡੇ ਐਸਐਸਏ ਦੇ ਰੋਕਲੇ ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ ਧੰਨਵਾਦ ਸਵਾਪਤੀ ਜੀ ਤੁਸੀਂ ਮੈਨੂੰ ਪ੍ਰੈਜ਼ੀਡੈਂਟ ਅਡਰੈਸ ਤੇ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸੰਗਰੂਰ ਦੇ ਲੋਕਾਂ ਦਾ ਜਿਨ੍ਹਾਂ ਨੇ ਚੁਣ ਕੇ ਮੈਨੂੰ ਇਸ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦਾ ਮੈਂਬਰ ਜਿਨ੍ਹਾਂ ਨੇ ਬਣਾਇਆ ਸਭਾਪਤੀ ਜੀ ਮੈਂ ਸਰ ਕੈਮਰਾ ਜੀ ਸ਼ੋਅ ਸ਼ੇਰ ਹੋਣ ਦੀ ਸਪੀਕਰ ਇਸ ਨਾਟਸ ਸਭਾਪਤੀ ਜੀ ਮੈਂ ਰਾਸ਼ਟਰਪਤੀ ਜੀ ਦਾ ਭਾਸ਼ਣ ਇੱਕ ਨਹੀਂ ਦੋ ਵਾਰੀ ਪੜ੍ਹਿਆ ਤੇ ਇੱਕ ਵਾਰ ਵੀ ਇਹਦੇ ਵਿੱਚ ਪੰਜਾਬ ਦਾ ਪੰਜਾਬ ਦੇ ਨਾਮ ਦਾ ਜੇਕਰ ਤੱਕ ਨਹੀਂ ਜਿਹੜਾ ਉਹ ਕੀਤਾ ਗਿਆ ਉਹ ਪੰਜਾਬ ਜੀਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ 80% ਸ਼ਹੀਦੀਆਂ ਦਿੱਤੀਆਂ ਸ਼ਹਾਤਾਂ ਦਿੱਤੀਆਂ ਤੇ ਕੇਵਲ ਸਾਰ ਸ਼ਹਾਤਾਂ ਨਹੀਂ ਦਿੱਤੀਆਂ ਜਦੋਂ ਦੇਸ਼ ਆਜ਼ਾਦ ਹੋਇਆ ਤੇ ਜਦੋਂ ਸਾਰੇ ਦੇਸ਼ ਚ ਮਠਿਆਈਆਂ ਲੱਡੂ ਵੰਡੇ ਜਾ ਰਹੇ ਸੀ ਜਸ਼ਨ ਮਨਾਏ ਜਾ ਰਹੇ ਸੀ ਤਾਂ ਉਹ ਤੋਂ ਸਰ ਸਾਡਾ ਪੰਜਾਬ ਜਿਨ੍ਹਾਂ ਨੇ 80% ਕੁਰਬਾਨੀਆਂ ਦਿੱਤੀਆਂ ਸਾਡੇ ਉਦੋਂ ਵੀ ਲੱਖਾਂ ਲੋਕਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ ਸਾਡੇ ਗੁਰੂ ਘਰ ਪਾਕਿਸਤਾਨ 'ਚ ਰਹਿ ਗਏ ਸਾਡਾ ਕਲਚਰ ਪਾਕਿਸਤਾਨ 'ਚ ਰਹਿ ਗਿਆ ਸਾਡੀਆਂ ਇਤਿਹਾਸਿਕ ਬਿਲਡਿੰਗਾਂ ਪਾਕਿਸਤਾਨ 'ਚ ਰਹਿ ਗਈਆਂ ਪਰ ਫਿਰ ਵੀ ਅਸੀਂ ਪੰਜਾਬੀਆਂ ਨੇ ਸੀ ਨਹੀਂ ਕੀਤੀ ਕਿਉਂਕਿ ਉਹਦੇ ਜਿਹੜੇ ਲੀਡਰ ਸੀ ਉਹਨਾਂ ਨੂੰ ਪੰਜਾਬ ਦਾ ਕੀ ਯੋਗਦਾਨ ਸੀ ਇਹਦੀ ਕਦਰ ਸੀ ਸਰਦਾਰ ਪਟੇਲ ਜਦੋਂ ਪਹਿਲੀ ਵਾਰੀ ਹਸ਼ਿਆਰਪੁਰ ਪੰਜਾਬ ਯੂਨੀਵਰਸਿਟੀ ਦੀ ਕਨਵੋਕੇਸ਼ਨ ਤੇ ਆਏ ਕਿਉਂਕਿ ਪੰਜਾਬ ਯੂਨੀਵਰਸਿਟੀ ਵੀ ਅੱਧੀ ਲਾਹੌਰ ਰਹਿ ਗਈ ਅੱਧੀ ਸਾਡੇ ਨਾਲ ਹਸ਼ਿਆਰਪੁਰ ਆ ਗਈ ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਅਹਿਸਾਸ ਕੀਤਾ ਤੇ ਧੰਨਵਾਦ ਕੀਤਾ ਦਲੇਰ ਪੰਜਾਬੀਆਂ ਦਾ ਤੇ ਉਹਨਾਂ ਨੇ ਕਿਹਾ ਕਿ ਜਿੰਨਾ ਬੋਝ ਥੋੜੇ-ਮੋਢਿਆਂ ਤੇ ਪਿਆ ਜਿੰਨਾ ਦੁੱਖ ਤੁਸੀਂ ਆਪਣੇ ਪਿੰਡੇ ਤੇ ਹੰਡਾਇਆ ਕੋਈ ਹੋਰ ਕੌਮ ਹੁੰਦੀ ਕੋਈ ਹੋਰ ਲੋਕ ਹੁੰਦੇ ਤਾਂ ਸ਼ਾਇਦ ਸੈਣੀ ਨਾ ਕਰ ਪਾਉਂਦੇ ਮੈਂ ਤੁਹਾਨੂੰ ਸਲਾਮ ਕਰਦਾ ਤੇ ਉਹਨਾਂ ਨੇ ਇਸ ਗੱਲ ਦਾ ਵਾਅਦਾ ਕੀਤਾ ਕਿ ਪੰਜਾਬ ਨੇ ਆਪਣੇ ਪਿੰਡੇ ਚੋਂ ਬਹੁਤ ਲਹੂ ਹੈ ਜਿਹੜਾ ਉਹ ਬਹਾਇਆ ਇਸ ਦੇਸ਼ ਤੇ ਲਈ ਬਹੁਤ ਵੱਡਾ ਜ਼ਖਮ ਹੋਇਆ ਤੇ ਉਹਨਾਂ ਨੇ ਵਾਅਦਾ ਕੀਤਾ ਕਿ ਇਹ ਦੇਸ਼ ਉਸ ਜ਼ਖਮ ਨੂੰ ਭਰਨ ਦਾ ਕੰਮ ਕਰੂਗਾ ਤੇ ਦੇਸ਼ ਪੰਜਾਬ ਦੀ ਹਰ ਮਦਦ ਕਰੂਗਾ ਪਟੇਲ ਜੀ ਨੇ ਸਾਡੇ ਨਾਲ ਦੁੱਖ ਤਾਂ ਵੰਡਿਆ ਸਰ ਪਰ ਪੰਜਾਬ ਦੀ ਮਦਦ ਕੋਈ ਨਹੀਂ ਹੋਈ ਪਰ ਪੰਜਾਬ ਨੇ ਉਸ ਤੋਂ ਬਾਅਦ ਵੀ ਆਪਣਾ ਫਰਜ਼ ਨਿਭਾਉਣਾ ਬੰਦ ਨਹੀਂ ਕੀਤਾ ਕੱਲੀਆਂ ਦੇਸ਼ ਤੂੰ ਆਜ਼ਾਦ ਕਰਾਉਣ ਦੀ ਸ਼ਹਾਦਤਾਂ ਨਹੀਂ ਦਿੱਤੀਆਂ ਉਸ ਤੋਂ ਬਾਅਦ ਵੀ 47 ਤੋਂ ਲੈ ਕੇ ਮੈਨੂੰ ਨਹੀਂ ਲੱਗਦਾ ਸਭਾਪਤੀ ਜੀ ਕਦੇ ਵੀ ਕੋਈ ਦਿਨ ਹੋਣਾ ਜਿਸ ਦਿਨ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਬਾਰਡਰ ਤੋਂ ਰਾਖੀ ਕਰਦਿਆਂ ਦੀਆਂ ਤਰੰਗਿਆ ਚਲ ਪੇਟ ਕੇ ਪੰਜਾਬ ਬਣਾਉਂਦੀਆਂ ਹੋਣ ਆ ਜਿਹੜੀ ਅਗਨੀ ਵੀਰ ਕੀਮ ਤੁਸੀਂ ਸ਼ੁਰੂ ਕੀਤੀ ਹੈ ਸਰਕਾਰ ਨੇ ਤਾਂ ਹੀ ਉਹਨਾਂ ਨੂੰ ਸ਼ਹੀਦ ਲਾਨਿਆ ਪਰ ਪੰਜਾਬ ਦਾ ਪਹਿਲਾ ਅਗਨੀਵੀਰ ਸ਼ਹੀਦ ਅਮਰਪਾਲ ਹੋਇਆ ਜਿਹਨੂੰ ਸਾਡੀ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 1 ਕਰੋੜ ਰੁਪਇਆ ਦੇਣ ਦਾ ਜਿਹੜਾ ਕੰਮ ਹੈ ਉਹ ਕੀਤਾ ਤੇ ਉਸ ਤੋਂ ਬਾਅਦ ਹਰ ਜਗ੍ਹਾ ਪੰਜਾਬੀਆਂ ਅਸਰ ਜਿਹੜਾ ਕੰਟਰੀਬਿਊਸ਼ਨ ਰਿਹਾ ਉਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਆ ਭਾਸ਼ਣ ਦੇ ਵਿੱਚ ਜ਼ਿਕਰ ਕੀਤਾ ਕਿ ਜੀ ਭਾਰਤ ਆਤਮ ਨਿਰਭਰ ਹੋ ਗਿਆ ਆਤਮ ਨਿਰਭਰ ਹੋ ਗਿਆ ਸਭ ਤੋਂ ਪਹਿਲਾਂ ਜੇ ਭਾਰਤ ਨੂੰ ਆਤਮ ਨਿਰਭਰ ਕਰਨ ਦਾ ਕੰਮ ਕੀਤਾ ਤਾਂ ਸਾਡੇ ਪੰਜਾਬ ਦੇ ਕਿਸਾਨਾਂ ਨੇ ਕੀਤਾ ਜਦੋਂ ਭਾਰਤ ਨੂੰ ਅਮਰੀਕਾ ਵਰਗੀਆਂ ਤਾਕਤਾਂ ਤੋਂ ਮੰਗਣਾ ਪੈਂਦਾ ਸੀ ਤਾਂ ਅਸੀਂ ਗ੍ਰੀਨ ਰੈਵੋਲੂਸ਼ਨ ਲਿਆ ਕੇ ਪੰਜਾਬ ਨੂੰ ਦੇਸ਼ ਨੂੰ ਆਤਮ ਨਿਰਭਰ ਕੀਤਾ ਤੇ ਉਹਦੇ ਲਈ ਸਰ ਸਾਨੂੰ ਮੋਲ ਹੈ ਜਿਹੜਾ ਉਹ ਤਾਰਨਾ ਪਿਆ ਸਾਡੀ ਧਰਤੀ ਜੈਰੀਲੀ ਹੋ ਗਈ ਸਾਡਾ ਪਾਣੀ ਪੰਜਾਬ ਦਾ ਚਾਰ 405 ਫੁੱਟ ਤੇ ਚਲਾ ਗਿਆ ਤੇ ਅੱਜ ਦੁੱਖ ਦੀ ਗੱਲ ਹੈ ਕਿ ਜਿਹੜੇ ਕਿਸਾਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਆ ਜੋਂਨਾਂ ਨੂੰ ਦਿੱਲੀ ਆਉਣ ਤੋਂ ਵੀ ਰੋਕਿਆ ਜਾ ਰਿਹਾ ਉੱਥੇ ਬਾਰਡਰਾਂ 'ਤੇ ਜਿਹੜੇ ਕਿਸਾਨ ਨੇ ਉਹ ਬਿਠਾਏ ਹੋਏ ਆ ਤੇ ਕੱਲਾ ਸਰ ਇੱਥੇ ਨਹੀਂ ਅੱਜ ਬੜੇ ਸਾਡੇ ਜਿਹੜੇ ਬਲਾਰੇ ਆ ਉਹਨਾਂ ਨੇ ਜ਼ਿਕਰ ਕੀਤਾ ਕਿ ਜੀ ਭਾਰਤ 2036 ਦੇ ਵਿੱਚ 올림픽 ਹੋਸਟ ਕਰੂਗਾ ਤੇ ਹੁਣ ਪੈਰਿਸ ਚ ਉੱਥੇ ਸਾਡੇ ਖਿਡਾਰੀ ਜਾ ਰਹੇ ਆ ਤੇ ਸਰ ਖੇਡਾਂ ਦੇ ਵਿੱਚ ਵੀ ਜੇ 올림픽 ਚ ਟੀਮ ਤੌਰ ਤੇ ਮੈਡਲ ਵੀ ਸਾਡੇ ਦੇਸ਼ ਦਾ ਆਇਆ ਤਾਂ ਪਹਿਲਾ ਯੋਗਦਾਨ ਟੀਮ ਤੌਰ ਤੇ ਵੀ ਸਾਡੇ ਪੰਜਾਬ ਦੇ ਹਾਕੀ ਦੇ ਖਿਡਾਰੀ ਬਲਵੀਰ ਸਿੰਘ ਸੀ ਸੀਨੀਅਰ ਵਰਗਿਆਂ ਦਾ ਸੀ ਤੇ ਇੰਡੀਵਿਜੂਅਲ ਤੌਰ ਤੇ ਵੀ ਜੇ ਪਹਿਲਾ 골ਡ 올림픽 ਦਿਵਾਇਆ ਤਾਂ ਅਵਿਨਵ ਬੇਂਦਰਾ ਨੇ ਦਿਵਾਇਆ ਜਿਹੜਾ ਪੰਜਾਬੀ ਸੀ ਤੇ ਹੁਣ ਜੇ ਵਰਲਡ ਕੱਪ ਜਿੱਤੇ ਆ ਉਹਦੇ ਵਿੱਚ ਵੀ ਸਰ ਸਭ ਤੋਂ ਵੱਧ ਵਿਕਤਾ ਪੰਜਾਬ ਦੇ ਗੱਭਰੂ ਅਰਸ਼ਦੀਪ ਸਿੰਘ ਨੇ ਲਈਆਂ ਨੇ ਤੇ ਅੱਜ ਜਿੰਨੀਆਂ ਸਾਡੀਆਂ ਵੱਡੀਆਂ ਟੀਮਾਂ ਨੇ ਕ੍ਰਿਕਟ ਦੀ ਕੁੜੀਆਂ ਦੀ ਕੈਪਟਨ ਹਰਮਨਦੀਪ ਕੌਰ ਆ ਟੀਮ ਕ੍ਰਿਕਟ ਦੀ ਮੁੰਡਿਆਂ ਦੀ ਜ਼임ਬਾਬੇ ਜਾ ਰਹੀ ਹੈ ਉਹਦਾ ਕੈਪਟਨ ਸ਼ੋਭਮ ਗਿੱਲ ਮੁੰਡਿਆਂ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬੀ ਹਰ ਜਗ੍ਹਾ ਸਰ ਯੁੱਧ ਦੇ ਮੈਦਾਨ ਤੋਂ ਲੈ ਕੇ ਖੇਡ ਦੇ ਮੈਦਾਨਾਂ ਤੱਕ ਹਰ ਜਗ੍ਹਾ ਪੰਜਾਬੀਆਂ ਦਾ ਇਸ ਦੇਸ਼ ਦੇ ਲਈ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਹੋ ਰਿਹਾ ਪਰ ਸਰ ਸਾਨੂੰ ਪੰਜਾਬੀਆਂ ਨੂੰ ਭੀਖ ਨਹੀਂ ਮੰਗਣੀ ਆਉਂਦੀ ਅਸੀਂ ਜਿੱਥੇ ਜਾਂਦੇ ਹਾਂ ਮਿਹਨਤ ਕਰਕੇ ਆਪਣਾ ਮੁਕਾਮ ਬਣਾਉਨੇ ਆਂ ਅਸੀਂ ਕੱਚ ਦੇ ਜਾ ਕੇ ਮੌਰਥਲ ਵੀ ਬਾਤ ਕੀਤੇ ਅਸੀਂ ਯੂਪੀ ਦੇ ਜਾ ਕੇ ਜੰਗਲ ਵੀ ਜਿਹੜੇ ਆ ਉਹ ਬਾਤ ਕੀਤੇ ਪਰ ਸਰ ਜੋ ਪੰਜਾਬ ਤੇ ਕਦੇ ਭੀੜ ਪਈ ਸਾਡਾ ਕਦੇ ਕੇਂਦਰ ਨੇ ਸਾਥ ਨਹੀਂ ਦਿੱਤਾ ਜਦੋਂ ਪੰਜਾਬ ਤੇ ਕਾਲਾ ਦੌਰ ਆਇਆ ਉਹਦਾ ਬੋਝ ਵੀ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਉਹ ਪਾਇਆ ਗਿਆ ਚਲ ਅਸੀਂ ਉਹਦੇ ਵਿੱਚੋਂ ਵੀ ਨਿਕਲ ਕੇ ਜਿਹੜਾ ਖੜਿਆ ਹੋ ਜਾਂਦੇ ਕਿਉਂਕਿ ਉਸ ਦੌਰਦਾਨ ਪੰਜਾਬ ਦੀ ਜਿਹੜੀ ਸਾਰੀ ਇੰਡਸਟਰੀ ਸੀ ਉਹ ਮਾਈਗ੍ਰੇਟ ਕਰ ਗਈ ਤੇ ਉਸ ਤੋਂ ਬਾਅਦ ਵੀ ਜਦੋਂ ਮਾਹੌਲ ਅਨੁਕੂਲ ਹੋਇਆ ਇੰਡਸਟਰੀ ਨੇ ਪੰਜਾਬ ਦੇ ਵਿੱਚ ਆਉਣਾ ਸੀ ਤਾਂ ਉਦੋਂ ਵੀ ਸਰ ਸਾਡੇ ਜਿਹੜੇ ਗਵਾਂਢੀ ਸੂਬੇ ਸੀ ਉਹਨਾਂ ਨੂੰ ਟੈਕ 7 ਸਟੇਟ ਆ ਜਿਹੜਾ ਬਣਾ ਦਿੱਤਾ ਗਿਆ ਜਿਹਦੇ ਕਰਕੇ ਮੈਂ ਸਮਝਦਾ ਕਿ ਇਸ ਤੋਂ ਮਤਰਿਆ ਬਿਹਾਰ ਪੰਜਾਬ ਦੇ ਨਾਲ ਜਿਹੜਾ ਹੋਰ ਕੋਈ ਹੋ ਨਹੀਂ ਸਕਦਾ ਸੋ ਇਸੇ ਕਰਕੇ ਮੈਂ ਸਭਾਪਤੀ ਜੀ ਸਰਕਾਰ ਨੂੰ ਬੇਨਤੀ ਕਰਦਾ ਅਸੀਂ ਕੋਈ ਭੀਖ ਨਹੀਂ ਮੰਗਦੇ ਅਸੀਂ ਆਪਦਾ ਹੱਕ ਹੈ ਜਿਹੜਾ ਉਹ ਮੰਗਦੇ ਆ ਦੂਜੇ ਸੂਬਿਆਂ ਨੂੰ ਤੁਸੀਂ ਟੈਕਸ ਸਾਬ ਨੂੰ ਬਣਾ ਦਿੰਦੇ ਹੋ ਪ੍ਰਧਾਨ ਮੰਤਰੀ ਸਪੈਸ਼ਲ ਪੈਕੇਜ ਦੇ ਦਿੰਦੇ ਆ ਤੇ ਸਾਡਾ ਜਿਹੜਾ ਬਣਦਾ ਹੱਕ ਉਹ ਵੀ ਰੋਕਿਆ ਜਾਂਦਾ 6000 ਕਰੋੜ ਰੁਪਏ ਸਾਡਾ ਆਰਡੀਐਫ ਦਾ ਰੁਕਿਆ ਹੋਇਆ 1000 ਕਰੋੜ ਰੁਪਏ ਸਾਡਾ ਐਨਐਚਐਮ ਦਾ ਰੁਕਿਆ 557 ਕਰੋੜ ਰੁਪਏ ਸਾਡੇ ਐਸਐਸਏ ਦੇ ਰੋਕਲੇ ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਦਿੱਤੇ ਜਾਂ ਤੇ ਸਭਾਪਤੀ ਜੋ ਸਰਦਾਰ ਪਟੇਲ ਜੀ ਨੇ 5 ਮਾਰਚ 1949 ਨੂੰ ਵਾਦਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਤੁਹਾਡੇ ਜ਼ਖਮ ਭਰਾਂਗੇ ਪੰਜਾਬ ਦੇ ਜ਼ਖਮ ਅਜੇ ਅੱਲੇ ਆ ਉਹ ਜ਼ਖਮ ਭਰੇ ਜਾਣ ਜੇ ਦੂਜੇ ਸੂਬਿਆਂ ਨੂੰ ਤੁਸੀਂ ਟੈਕਸ ਹਵਲਣ ਲਾ ਸਕਦੇ ਹੋ ਤਾਂ ਪੰਜਾਬ ਨੂੰ ਵੀ 10 ਸਾਲਾਂ ਲਈ ਘੱਟੋ ਘਾਟ ਟੈਕਸ ਹਵਲਣ ਲਾ ਨਾ ਜਾਵੇ ਤਾਂ ਕਿ ਪੰਜਾਬ ਆ ਜਿਹੜਾ ਕਿਉਂਕਿ ਅਸੀਂ ਮਿਹਨਤ ਕਰਨੀ ਜਾਣਦੇ ਹਾਂ ਅਸੀਂ ਆਪਣੇ ਪੈਰਾਂ ਸਿਰਾਂ ਜਿਹੜਾ ਉਹ ਖੜੇ ਹੋ ਸਕੀਏ ਤੇ ਦੂਜਾ ਸਰ ਇਹਦੇ ਵਿੱਚ ਦੇਸ਼ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਬਾਰੇ ਕਿਤੇ ਜਿਹੜਾ ਜ਼ਿਕਰ ਹੈ ਨਹੀਂ ਕੀਤਾ ਗਿਆ ਅੱਜ ਕੇਂਦਰ ਸੂਬਿਆਂ ਨੂੰ ਲੜਾਉਣ ਦਾ ਜਿਹੜਾ ਕੰਮ ਉਹ ਕਰ ਰਹੀ ਹੈ ਓਪੀਐਸ ਦੀ ਸਾਡੇ ਮੁਲਾਜ਼ਮ ਜਿਹੜੇ ਆ ਉਹ ਡਿਮਾਂਡ ਕਰ ਰਹੇ ਆ ਤੁਸੀਂ ਕਾਹਦੇ ਲਈ ਜੀ ਕਦੇ ਕਿਸੇ ਸਟੇਟ ਤੇ ਕੇਂਦਰ ਆ ਜਿਹੜਾ ਉਹ ਲੜੀ ਜਾਂਦੇ ਆ ਉਹਦੇ ਤੇ ਸਰ ਸਰਕਾਰ ਨੂੰ ਆਪਣਾ ਸਟੈਂਡ ਆ ਜਿਹੜਾ ਉਹ ਕਲੀਅਰ ਕਰਨਾ ਚਾਹੀਦਾ ਕਿਉਂਕਿ ਮੈਂ ਸਾਰ ਇੱਕ ਮੁਲਾਜ਼ਮ ਦਾ ਬੇਟਾ ਮੁਲਾਜ਼ਮ ساری ਜ਼ਿੰਦਗੀ ਆਪਣਾ ਜੀਪੀਐਫ ਜਮ੍ਹਾਂ ਕਰਵਾਉਂਦਾ ਤਾਂ ਕਿ ਜਦੋਂ ਮੈਂ ਪੜਾਪੇ ਵੇਲੇ ਜਿਹੜਾ ਉਹਨੂੰ ਵਰਤੂਗਾ ਤੁਸੀਂ ਦੇਖੋ ਵੀ ਇੱਕ ਭਰਾ ਨੂੰ ਵੀ ਇਹ ਜਾਤ ਨਹੀਂ ਹੁੰਦੀ ਵੀ ਦੂਜੇ ਭਰਾ ਦੀ ਜਿਹੜੀ ਕਮਾਈ ਹੈ ਕਿੱਥੇ ਇਨਵੈਸਟ ਕਰਨੀ ਹੈ ਤੁਸੀਂ ਕੰਪਨੀਆਂ ਤੇ ਛੱਡਤਾ ਜੀ ਬੈਂਕ ਚ ਇਨਵੈਸਟ ਕਰਾਂਗੇ ਪ੍ਰਾਈਵੇਟ ਕੰਪਨੀਆਂ ਇਨਵੈਸਟ ਕਰਾਂਗੇ ਇੱਥੇ ਬੜੇ ਨੀਰ ਮੋਦੀ ਅਰਗੇ ਭੱਜ ਜਾਂਦੇ ਆ ਜੀ ਕੌਣ ਜ਼ਿੰਮੇਵਾਰ ਹੈ ਜੇ ਮੁਲਾਜ਼ਮ ਦੇ ਪੈਸਿਆਂ ਨੂੰ ਲੈ ਕੇ ਜਿਹੜਾ ਕੋਈ ਭੱਜੂਗਾ ਉਹ ਸਭ ਦੇਖ ਜੇ ਮੁਲਾਜ਼ਮਾਂ ਦੀ ਏ ਡਿਮਾਂਡ ਹੈ ਕਿ ਓਪੀਐਸ ਪੂਰੇ ਦੇਸ਼ ਦੇ ਵਿੱਚ ਲਾਗੂ ਹੈ ਜਿਹੜਾ ਕੀਤਾ ਜਾਵੇ ਲਾਸਟ ਸਾਰ ਇੱਕੋ ਗੱਲ ਸਾਡੇ ਜਿਹੜੇ ਸੱਤਾਤਰ ਬੈਂਚ ਤੋਂ ਬੜੇ ਵਾਰੀ ਕੱਲ ਦੀ ਗੱਲ ਹੋ ਰਹੀ ਹੈ ਕਿ ਜੀ ਅਰਵਿੰਦ ਕੇਜਰੀਵਾਲ ਜੀ ਮਨੀਸ਼ ਸੋਦੀਆ ਜੀ ਜਿਹੜੇ ਇਹਨਾਂ ਦੇ ਲੀਡਰ ਨੇ ਅੰਦਰ ਨੇ ਸਰ ਉਹਨਾਂ ਨੂੰ ਕੋਈ ਕੋਰਟ ਨੇ ਸਜ਼ਾ ਨਹੀਂ ਕੀਤੀ ਜਿਉਂ ਅੰਦਰ ਨੇ ਜਿਉਂ ਅੰਦਰ ਨੇ ਤਾਂ ਕੇਂਦਰ ਦੀਆਂ ਈਡੀ ਸੀਬੀਆਈ ਕਰਕੇ ਅੰਦਰ ਨੇ ਕੱਲ ਹਮੰਤ ਸਰੇਨ ਨੂੰ ਕੋਰਟ ਨੇ ਜਿਹੜੀ ਜ਼ਮਾਨਤ ਦਿੱਤੀ ਆ ਉਹਦੇ ਵਿੱਚ ਕੀ ਕਿਹਾ ਕਿ ਜੀ ਐਦਾਂ ਦਾ ਜਾਂ ਸਿੱਧੇ ਜਾਂ ਸਿੱਧੇ ਤੌਰ ਤੇ ਕੋਈ ਐਦਾਂ ਦਾ ਸਬੂਤ ਨਹੀਂ ਜਿਹਦੇ ਨਾਲ ਸਮੰਤ ਸਰੇਨ ਤੇ ਕੇਸ ਆ ਜਿਹੜਾ ਚਲਾਇਆ ਜਾ ਸਕੀ ਹੁਣ 5 ਮਹੀਨੇ ਮੰਥਰੇਂਜੀ ਅੰਦਰ ਰਿਹਾ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਕੀ ਸੱਤਾਤਰ ਮਾਫੀ ਮੰਗੂਗੀ ਇੱਕ ਕਮੈਂਟ ਸਰ ਅਰਵਿੰਦ ਕੇਜਰੀਵਾਲ ਜਿੱਤੇ ਮਨੀਸ਼ ਸੋਦੀਆ ਜਿਹਦੇ ਗੈਸਟ ਵੀ ਇੱਕ ਵੀ ਰੁਪਿਆ ਸਾਬਤ ਨਹੀਂ ਹੋਇਆ ਇੱਕ ਵੀ ਰੁਪਿਆ ਮਿਲਿਆ ਨਹੀਂ ਤੇ ਕੱਲ ਨੂੰ ਇਹੀ ਹਾਲਾਤ ਇਹੀ ਕੋਰਟੇ ਨਿਆਂਪਾਲਿਕਾ ਸਾਨੂੰ ਭਰੋਸਾ ਉਹਨਾਂ ਨੂੰ ਜ਼ਮਾਨਤ ਮਿਲਲੀ ਆ ਉਹਨਾਂ ਨੇ ਬਾਹਰ ਆਉਣਾ ਕੀ ਸੱਤਾਤਰ ਮਾਫੀ ਮੰਗੂਗੀ ਤੇ ਜਿਹੜੇ 2 ਸਾਲੀ ਤੁਸੀਂ ਮਨੀਸ਼ ਸੋਦੀਆ ਨੂੰ ਅੰਦਰ ਰੱਖਿਆ ਦਿੱਲੀ ਦੇ ਮੁੱਖ ਮੰਤਰੀ ਨੂੰ ਅੰਦਰ ਰੱਖਿਆ ਸੋ ਸਰ ਮੈਂ ਇੱਕੋ ਗੱਲ ਆਸ ਤੇ ਕਹੂੰਗਾ ਕਿ ਇਹ ਦੇਸ਼ ਨੂੰ ਇਹ ਦੇਸ਼ ਦੇ ਲੋਕਾਂ ਨੂੰ सीबीआई ਤੋਂ ਈਡੀਆਈ ਤੋਂ ਡਰਾ ਕੇ ਦਵਾਇ ਨਹੀਂ ਜਾ ਸਕਦਾ ਇਹ ਦੇਸ਼ ਤੂਜੇ ਵੰਡਣ ਦਾ ਧਰਮਾਂ ਦੇ ਨਾਂ ਤੇ ਕੰਮ ਕਰੋਗੇ ਇਹ ਦੇਸ਼ ਅੱਗੇ ਨਹੀਂ ਵਧੂਗਾ ਦੇਸ਼ ਅੱਗੇ ਵਧੂਗਾ ਜੇ ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੋਗੇ ਤੇ ਜੇ ਲੋਕਾਂ ਨੂੰ ਜਿੰਨਾ ਡਰਾਉਂਗੇ ਅੱਜ ਕੀ 240 ਤੇ ਰਹੇ ਹੋ ਤੇ ਆਉਣ ਵਾਲੇ ਸਮੇਂ 'ਚ ਐਦੂ ਵੀ ਨੀਚੇ ਆਵੋਗੇ ਬਹੁਤ ਬਹੁਤ ਧੰਨਵਾਦ